ਦੋਸਤੋ, ਸਾਡੇ ਨੇਤਾਵਾਂ ਨੇ ਸਾਨੂੰ ਭੰਬਲ ਭੂਸੇ ਦੇ ਵਿੱਚ ਪਾਇਆ ਹੋਇਆ ਹੈ, ਜਿਹੜੇ ਸਾਨੂੰ ਲੜਾ ਕੇ ਸਾਡੇ ਤੇ ਰਾਜ ਕਰ ਰਹੇ ਨੇ ਤੇ ਆਪ ਅੰਦਰੋਂ ਇੱਕ ਹੋ ਕੇ ਬਾਹਰੋਂ ਸਾਨੂੰ ਦਿਖਾਉਣ ਵਾਸਤੇ ਫੋਕੀਆਂ ਲੜਾਈਆਂ ਲੜਦੇ ਨੇ, ਫੋਕਾ ਵਿਰੋਧ ਕਰਦੇ ਨੇ। ਉਹਨਾਂ ਦੇ ਹਾਲਾਤਾਂ ਨੂੰ ਬਿਆਨ ਕਰਦੀ ਇਹ ਕਵਿਤਾ ਜ਼ਰੂਰ ਸੁਣਿਓ। ਹੋ ਕੁੱਕੜਾਂ ਵਾਂਗੂ ਲੜਦੇ ਰਹਿੰਦੇ ਦੇਸ਼ ਮੇਰੇ ਦੇ ਨੇਤਾ, ਕੁੱਕੜਾਂ ਵਾਂਗੂ ਲੜਦੇ ਰਹਿੰਦੇ ਦੇਸ਼ ਮੇਰੇ ਦੇ ਨੇਤਾ, ਬੁੱਕਾਂ ਭਰ ਭਰ ਪਾਉਂਦੇ ਯਾਰੋ ਵਿੱਚ ਜਲੇਬੀਆਂ ਰੇਤਾ। ਇੱਕ ਦੂਜੇ ਤੇ ਝੱਗ ਨੇ ਸੁੱਟਦੇ ਦੌਰੇ ਵਾਂਗੂ ਮਿਰਗੀ, ਕਰਦੇ ਰਹਿੰਦੇ ਕੁੜਕੁੜ ਵਾਂਗੂ ਸੇਵੇ ਵਾਲੀ ਮੁਰਗੀ। ਆਂਡੇ ਕਿਧਰੇ ਕੁੜਕੁੜ ਕਿਧਰੇ ਭੇਤ ਕੋਈ ਨਾ ਯਾਰੋ, ਚੰਗੀ ਨੀਤ ਜੇ ਹੁੰਦੀ ਖਾਂਦੀ ਬਾੜ ਖੇਤ ਨਾ ਯਾਰੋ। ਦਲ ਬਦਲੀ ਦਾ ਕੀੜਾ ਹਰਦਮ ਅੰਦਰ ਟਪਦਾ ਰਹਿੰਦਾ, ਉੱਡ ਜਾਂਦੇ ਨੇ ਮਾਰੇ ਉਡਾਰੀ ਜਿੱਧਰ ਚੋਗਾ ਪੈਂਦਾ। ਰਾਜ ਨਹੀਂ ਇਹ ਸੇਵਾ ਦਾ ਵੀ ਹੋਕਾ ਬੇਸ਼ੱਕ ਲਾਉਂਦੇ, ਜਿੱਤ ਜਾਂਦੇ ਨੇ ਚੋਣਾਂ ਯਾਰੋ ਫਿਰ ਨਾ ਪੂਛ ਫੜਾਉਂਦੇ। ਲੋਕਾਂ ਤਾਈਂ ਲੁੱਟਦੇ ਸੱਜਣਾ ਬਣ ਕੇ ਯਾਰ ਬਨੌਟੀ, ਕੁਰਸੀ ਉੱਤੇ ਬਹਿੰਦਿਆਂ ਹੀ ਇਹ ਭੁੱਲ ਜਾਂਦੇ ਨੇ ਡਿਊਟੀ। ਧਰਮ ਜਾਤ ਤੇ ਦੰਗਿਆਂ ਵਾਲਾ ਆਇਆ ਹੱਥ ਬਟੇਰਾ, ਪੰਜੇ ਘਿਓ ਸਿਰ ਵਿੱਚ ਕੜਾਹੀ ਲੋਕੀ ਢੋਂਦੇ ਹਨੇਰਾ। ਵਿੱਚ ਦਿਨਾਂ ਦੇ ਬਣ ਜਾਂਦੇ ਨੇ ਮੋਟਰ ਕਾਰਾਂ ਗੱਡੀਆਂ, ਖਾ ਖਾ ਮਾਲ ਪਰਾਇਆ ਮਾਨਾ ਗੋਗੜਾਂ ਹੋਈਆਂ ਵੱਡੀਆਂ, ਖਾ ਖਾ ਮਾਲ ਪਰਾਇਆ ਮਾਨਾ ਗੋਗੜਾਂ ਹੋਈਆਂ ਵੱਡੀਆਂ।